ਰਾਣੀ ਰਾਣਾ ਜੀ, ਵਰਿੰਦਰ ਰਾਣਾ ਜੀ, ਸਾਰੇ ਜੀ ਸੋ ਸਮੁੱਚੀ ਟੀਮ।
ਅ, ਜ਼ਿਲ੍ਹਾ ਪੱਧਰੀ ਪ੍ਰਾਇਮਰੀ ਸਕੂਲ ਖੇਡਾਂ ਦੇ ਵਿੱਚ ਜਿੰਨੇ ਵੀ ਬੱਚੇ ਪਾਰਟੀਸਪੇਟ ਕਰ ਰਹੇ ਨੇ ਔਰ ਜਿੰਨੇ ਵੀ ਪ੍ਰਬੰਧਕ ਇਸ ਇਹਨਾਂ ਖੇਡਾਂ ਨੂੰ ਕਰਵਾਉਣ ਦੇ ਲਈ, ਮੈਂ ਦੇਖ ਰਿਹਾ ਸੀਗਾ ਕਿ ਪਰਸੋਂ ਰਾਤ ਤੱਕ ਜਿਹੜੀਆਂ ਤਿਆਰੀਆਂ ਸੀਗੀਆਂ, ਉਹਨੂੰ ਕਰਨ ਦੇ ਲਈ ਸਮੁੱਚੇ ਅਧਿਆਪਕ ਸਾਹਿਬਾਨ ਜਿਨ੍ਹਾਂ ਦੇ ਡਿਊਟੀਆਂ ਲੱਗੀਆਂ, ਸਾਡੇ ਬੀਪੀਓ ਸਾਹਿਬ ਮਾਵੀ ਸਾਹਿਬ ਔਰ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸ਼ਮਸ਼ੇਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਬੜੇ ਤਨਦੇਹੀ ਦੇ ਨਾਲ।
ਇਹਨਾਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ। ਮੈਂ ਦੱਸਣਾ ਚਾਹੁੰਦਾ, ਬਹੁਤ ਸਾਰੇ ਕੰਮਾਂ ਦੇ ਵਿੱਚ ਢਾਡੀ ਸਾਹਿਬ ਮੇਰੇ ਨਾਲ ਟੱਚ 'ਚ ਰਹਿੰਦੇ ਹੈ, ਚਾਹੇ ਉਹ ਕਿਤੇ ਅਧਿਆਪਕ ਨਿਯੁਕਤ ਕਰਨ ਦੀ ਗੱਲ ਹੋਵੇ।
ਚਾਲੀਵੀਆਂ ਪ੍ਰਾਇਮਰੀ ਸਕੂਲ ਖੇਡਾਂ ਜ਼ਿਲ੍ਹਾ ਰੋਪੜ, ਅ, ਜਿਹੜੀਆਂ ਕਿ ਮਾਰਸ਼ਲ ਅਕੈਡਮੀ ਅਨੰਦਪੁਰ ਸਾਹਿਬ ਦੇ ਇਸ ਗਰਾਊਂਡ 'ਚ ਹੋ ਰਹੀਆਂ ਨੇਗੀਆਂ। ਅ, ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸ਼ਮਸ਼ੇਰ ਸਿੰਘ ਜੀ ਔਰ ਸਾਰੀ ਜਿਹੜੀ ਪ੍ਰਬੰਧਕੀ ਟੀਮ ਹੈ, ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ, ਬੜੀ ਮਿਹਨਤ ਦੇ ਨਾਲ ਜਿਹੜੇ ਗਰਾਊਂਡ ਤਿਆਰ ਕੀਤੇ ਗਏ ਨੇ ਔਰ ਵੱਡੀ ਪੱਧਰ ਤੇ ਜਿਹੜੇ ਇੱਥੇ ਵੱਖ-ਵੱਖ ਬਲਾਕਾਂ ਤੋਂ, ਪੂਰੇ ਜ਼ਿਲ੍ਹੇ ਤੋਂ ਜਿਹੜੇ ਬਲਾਕਾਂ ਤੋਂ ਬੱਚੇ ਅ, ਵੱਖ-ਵੱਖ ਗੇਮਾਂ ਦੇ ਵਿੱਚ ਭਾਗ ਲੈ ਰਹੇ ਨੇ। ਸੋ ਅੱਜ ਦੂਜੇ ਦਿਨ ਨਾਲ ਗੇਮਾਂ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਹੈ। ਮੈਂ ਸਮੂਹ ਜਿਹੜੇ ਅ, ਪ੍ਰਬੰਧਕ ਨੇ, ਉਹਨਾਂ ਨੂੰ ਜਿੱਥੇ ਵਧਾਈ ਦਿੰਦਾ ਇਹਨਾਂ ਖੇਡਾਂ ਦੇ ਲਈ, ਉੱਥੇ ਜਿੰਨੇ ਇੱਥੇ ਬੱਚੇ ਇਹਨਾਂ ਖੇਡਾਂ ਦੇ ਵਿੱਚ ਭਾਗ ਲੈ ਰਹੇ ਨੇ, ਉਹਨਾਂ ਨੂੰ ਵਧਾਈ ਦਿੰਦਾ ਔਰ ਉਹਨਾਂ ਦੇ ਚੰਗੇ ਭਵਿੱਖ ਦੇ ਲਈ ਅਰਦਾਸ ਕਰਦੇ ਹਾਂ ਕਿ ਇਹਨਾਂ ਵਿੱਚੋਂ ਅੱਗੇ ਜਾ ਕੇ ਸਾਨੂੰ ਜਿਹੜੇ ਚੰਗੇ ਪਲੇਅਰ ਨਿਕਲਣ, ਇਹਨਾਂ ਵਿੱਚੋਂ ਜਿਹੜੇ ਆਪਣੇ ਮਾਂ-ਬਾਪ ਦਾ, ਆਪਣੇ ਸਕੂਲ ਦਾ, ਸਾਡੇ ਰੋਪੜ ਜ਼ਿਲ੍ਹੇ ਦਾ, ਪੰਜਾਬ ਦਾ ਅੱਗੇ ਜਾ ਕੇ ਨਾਮ ਰੋਸ਼ਨ ਕਰਨ। ਸੋ ਖੇਡਾਂ ਜਿੱਥੇ ਅ, ਸਾਡੇ ਜ਼ਿੰਦਗੀ ਲਈ ਬਹੁਤ ਜ਼ਰੂਰੀ ਨੇ, ਸੋ ਖੇਡਾਂ ਨੂੰ ਵਧਾਵਾ ਦਿੰਦੇ ਤੇ ਲਗਾਤਾਰ ਪੰਜਾਬ ਸਰਕਾਰ ਖੇਡਾਂ ਵਤਨ ਪੰਜਾਬ ਦੀਆਂ ਕਰਵਾ ਰਹੀ ਹੈ, ਜਿਹਦੇ 'ਚ ਲੱਖਾਂ ਜਿਹੜੇ ਨੌਜਵਾਨ ਖੇਡਾਂ 'ਚ ਭਾਗ ਲੈ ਰਹੇ ਨੇ ਔਰ ਸਕੂਲਾਂ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ, ਜਿਨ੍ਹਾਂ ਕੋਲ ਸਿੱਖਿਆ ਦਾ ਮਹਿਕਮਾ ਹੈ, ਵੱਡੇ ਪੱਧਰ ਤੇ ਜਿਹੜੇ ਸਿੱਖਿਆ ਸਕੂਲਾਂ ਤੋਂ ਜਿਹੜੇ ਗਰਾਊਂਡ ਬਣਾਏ ਜਾ ਰਹੇ ਨੇ, ਸਾਡੇ ਹਲਕੇ ਦੇ ਵਿੱਚ ਵੀ, ਜ਼ਿਲ੍ਹੇ ਵਿੱਚ ਵੀ, ਪੂਰੇ ਪੰਜਾਬ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਸਕੂਲਾਂ 'ਚ ਜਿਹੜੇ ਗਰਾਊਂਡ ਬਣਾਏ ਜਾ ਰਹੇ ਆ। ਇਸੇ ਤਰ੍ਹਾਂ ਲਗਭਗ ਇਕੱਤੀ ਸੌ ਜਿਹੜਾ ਗਰਾਊਂਡ ਆ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਜਿਹੜਾ ਉਹ ਬਣਾਉਣ ਜਾ ਰਹੀ ਹੈ, ਜਿਹਦੇ 'ਚ ਸ਼ਾਨਦਾਰ ਜਿਹੜੇ ਖੇਡ ਗਰਾਊਂਡ ਹੈ ਉਹ ਸਾਡੇ ਪਿੰਡਾਂ ਦੇ ਬੱਚਿਆਂ ਨੂੰ ਮਿਲਣਗੇ, ਅ, ਤਾਂ ਜੋ ਜਿਹੜੇ ਸਾਡੇ ਬੱਚੇ ਨੇ ਉਹ ਗਰਾਊਂਡਾਂ ਤੱਕ ਜਾ ਸਕਣ ਔਰ ਅੱਗੇ ਜਾ ਕੇ ਜਿਹੜਾ ਸਾਨੂੰ ਚੰਗੇ ਪਲੇਅਰ ਉਹ ਅ, ਜਿਹੜੇ ਮਿਲ ਸਕਣ। ਸੋ ਇਹਨਾਂ ਪੰਤਾਲੀਵੀਂ ਜ਼ਿਲ੍ਹਾ ਪੱਧਰੀ ਪ੍ਰਾਇਮਰੀ ਸਕੂਲ ਖੇਡਾਂ ਲਈ ਮੈਂ ਸਾਰਿਆਂ ਨੂੰ, ਸਾਰੇ ਪ੍ਰਬੰਧਕਾਂ ਨੂੰ, ਡੀਓ ਸਾਹਿਬ ਨੂੰ ਬਹੁਤ ਬਹੁਤ ਜਿਹੜੀ ਹੈਗੀ ਆ ਵਧਾਈ ਦਿੰਦਾ।